ਭਾਜਪਾ ਜਿਹੜੀ ਹੈ ਕਿ ਉਹ ਪਾਰਟੀ ਦੇ ਜਿਹੜੇ ਲੋਕਾਂ ਦਾ ਮੈਂਡੇਟ ਹੈ, ਇੱਥੇ ਕਾਂਗਰਸ ਪਾਰਟੀ ਦਾ ਨਹੀਂ ਮੈਂਡੇਟ ਤੋੜ ਰਹੀ ਭਾਜਪਾ, ਲੋਕਾਂ ਦਾ, ਹਿਮਾਚਲ ਦੇ ਲੋਕਾਂ ਨੇ ਜਿਹੜਾ ਮੈਂਡੇਟ ਦਿੱਤਾ ਹੋਇਆ 40 ਐਮਐਲਏਆਂ ਦਾ, ਉਹਨੂੰ ਤੋੜਨ ਦੀ ਕੋਸ਼ਿਸ਼ ਕਰ ਰਹੀ ਹੈ, ਲੋਕਤੰਤਰ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੀ ਹੈ। ਸਭ ਤੋਂ ਵੱਡੀ ਗੱਲ ਇਹਨਾਂ ਨੇ ਕੀਤੀ ਕਿ ਰਾਮ ਜੀ ਦੀ ਗੱਲ ਕੀਤੀ ਕਿ ਰਾਮ ਭਗਵਾਨ ਦਾ ਕੌਣ ਵਿਰੋਧੀ ਹੋ ਸਕਦਾ ਪੂਰੇ ਭਾਰਤ ਦੇ ਵਿੱਚ। ਇਹ ਮੈਨੂੰ ਇੱਕ ਚੀਜ਼ ਦੱਸ ਦੇਣ ਕਿ ਰਾਮ ਰਾਜ ਦਾ ਫਲਸਫਾ ਕੀ ਹੈ, ਕਿ ਰਾਮ ਭਗਵਾਨ ਦੇ ਰਾਜ ਦਾ ਫਲਸਫਾ ਕੀ?
ਅਭਿਸ਼ੇਕ ਮਨੂ ਸਿੰਘ ਵੀ।
ਉਹ ਇਹ ਕਹਿੰਦਾ ਕਿ ਲੋਕਾਂ ਨੂੰ ਤੋੜ ਦਿਓ, ਲੋਕਾਂ ਦੇ ਮੈਂਡੇਟ ਨੂੰ ਥੱਲੇ ਸੱਟ ਦਿਓ।
ਔਰ ਇਹਨਾਂ ਦਾ ਕਪਿਲ ਸਿੱਬਲ, ਇਹਨਾਂ ਦਾ ਇਹ ਸਿੰਘ ਵੀ ਸੁੰਘ ਵੀ, ਇਹ ਸਾਰੇ ਜਾ ਜਾ ਕੇ ਉੱਥੇ ਕਹਿੰਦੇ ਹੁੰਦੇ ਸੀ ਭਗਵਾਨ ਰਾਮ ਕਾਲਪਨਿਕ ਹੈ। ਇਹਨਾਂ ਦੀ ਹਿੰਮਤ ਦੇਖੋ, ਇਹ ਸੋਚ ਕੇ ਦੇਖੋ ਕਿੰਨੇ ਨੇ ਕਿੱਥੋਂ ਤੱਕ ਇਹਨਾਂ ਨੇ ਲੋਕਾਂ ਨਾਲ ਧਰੋਹ ਕਮਾਇਆ ਹੈ।
ਦੇਖੋ ਦੇਖੋ, ਲੋਕਾਂ ਨੂੰ ਤੁਸੀਂ ਭਟਕਾਉਣ ਦੀ ਕੋਸ਼ਿਸ਼ ਕਰ ਰਹੇ ਹੋ।
ਔਰ ਹੁਣ ਖੜੋ ਵੇਖੋ, ਦੇਖੋ ਹੁਣ ਮੈਨੂੰ ਸੋਨੀਆ ਗਾਂਧੀ ਜੀ ਨੇ ਲੋਕ ਸਭਾ 'ਚ ਕਿਹਾ ਔਰ ਇਹਨਾਂ ਨੇ ਸੁਪਰੀਮ ਕੋਰਟ 'ਚ ਕਿਹਾ,
ਕਿੱਥੇ ਹੈ, ਕਿੱਥੇ ਕਾਲਪਨਿਕ, ਕਿੱਥੇ ਕਿਹਾ ਹੈ?
ਜੀ,
ਆਹੀ ਅਭਿਸ਼ੇਕ ਮਨੂ ਸਿੰਘਵੀ ਨੇ ਵੀ ਕਿਹਾ।
ਕਿ ਜਿਨ੍ਹਾਂ ਲੋਕਾਂ ਨੇ ਕਾਂਗਰਸ ਪਾਰਟੀ ਨੂੰ ਜਾਂ ਭਾਰਤੀ ਜਨਤਾ ਪਾਰਟੀ ਨੂੰ ਜਿਹੜੇ ਵੀ ਵਿਧਾਇਕ ਨੂੰ ਚੁਣਿਆ ਤਾਂ ਉਹਨਾਂ ਨੇ ਪਾਰਟੀ ਨੂੰ ਚੁਣਿਆ ਕਿ ਪਾਰਟੀ ਦਾ ਬੰਦਾ ਖੜਿਆ ਹੋਇਆ, ਕਿਉਂਕਿ ਪਾਰਟੀ ਦੇ ਪਿੱਛੇ ਵੋਟਾਂ ਪੈਂਦੀਆਂ ਨੇ, ਬੰਦੇ ਦੇ ਪਿੱਛੇ ਵੀ ਪੈਂਦੀਆਂ ਨੇ। ਪਰ ਇਸ ਤਰ੍ਹਾਂ ਜੋ ਕੱਲ ਹੋਇਆ ਕਿ ਦੂਸਰੀ ਪਾਰਟੀ, ਮੈਂ ਇਸ ਗੱਲ ਦਾ ਵਿਰੋਧ ਨਹੀਂ ਕਰਦਾ ਕਿ ਉਹਨਾਂ ਨੇ ਕਿਉਂ ਪਾਈ, ਪਰ ਨੈਤਿਕਤਾ ਦੀ, ਅਸੂਲ ਦੀ ਗੱਲ ਹੈ ਕਿ ਉਹਨਾਂ ਨੂੰ ਤਾਂ ਆਪਣੀ ਪਾਰਟੀ ਦੇ ਨਾਲ ਜਾਣਾ ਚਾਹੀਦਾ ਸੀਗਾ। ਤਾਂ ਕੀ ਇਹ ਉਹਨਾਂ ਲੋਕਾਂ ਦੇ ਨਾਲ ਇੱਕ ਬਹੁਤ ਵੱਡਾ ਧੋਖਾ ਨਹੀਂ ਜਿਨ੍ਹਾਂ ਨਾਲ ਤੁਸੀਂ ਚੁਣ ਕੇ ਆਏ ਹੋ? ਇਹਦਾ ਮਤਲਬ ਜਦੋਂ ਤੁਸੀਂ ਚੁਣੇ ਜਾਂਦੇ ਹੋ ਤਾਂ ਫਿਰ ਤੁਸੀਂ ਲੋਕਾਂ ਦੇ ਮੈਂਡੇਟ ਨੂੰ, ਲੋਕਾਂ ਦੀਆਂ ਭਾਵਨਾਵਾਂ ਨੂੰ ਭੁੱਲ ਜਾਂਦੇ ਹੋ, ਫਿਰ ਤੁਸੀਂ ਆਪਣੇ ਮੋਟਿਵ ਜਿਹੜੇ ਦੇਖਦੇ ਹੋ, ਆਪਣੇ ਫਾਇਦੇ ਦੇਖਦੇ ਹੋ ਤੁਸੀਂ। ਅੱਜ ਕਾਂਗਰਸ ਪਾਰਟੀ ਜੈਰਾਮ ਰਮੇਸ਼ ਉਹਨਾਂ ਨੇ ਵੀ ਕਰਕੇ ਜਿਹੜੀ ਆ ਉਹ ਪ੍ਰੈਸ ਕਾਨਫਰੰਸ ਕਲੀਅਰ ਕਰ ਦਿੱਤਾ ਕਿ ਐਕਸ਼ਨ ਜਿਹੜਾ ਉਹਨਾਂ ਦੇ ਖਿਲਾਫ ਪਾਰਟੀ ਹਾਈ ਕਮਾਂਡ ਲਵੇਗੀ। ਜਸਪ੍ਰੀਤ ਜੀ।
ਦੇਖੋ, ਜਿਹੜੀ ਗੱਲ ਹੈਗੀ ਹੈ ਕਿ ਉਹਨਾਂ ਨੇ ਜਿਹੜੀ ਪਾਰਟੀ ਦੇ ਖਿਲਾਫ ਜਾ ਕੇ ਗੱਲ ਕੀਤੀ ਹੈ, ਉਹ ਪਾਰਟੀ ਦਾ ਅੰਦਰੂਨੀ ਮਸਲਾ ਹੈ। ਉਹਦੇ ਵਿੱਚ ਪਾਰਟੀ ਜਿਹੜਾ ਐਕਸ਼ਨ ਬਣਦਾ ਐਕਸ਼ਨ ਹੈ ਉਹ ਲਿਆ ਜਾਏਗਾ, ਉਹਦੇ ਵਿੱਚ ਕੋਈ ਦੋ ਰਾਏ ਨਹੀਂ, ਕਿਉਂਕਿ ਜਦੋਂ ਤੁਸੀਂ ਪਾਰਟੀ ਦੇ ਵਿਰੋਧ ਦੇ ਵਿੱਚ ਚੱਲਦੇ ਹੋ ਔਰ ਜਿਸ ਪਾਰਟੀ ਨੇ ਤੁਹਾਨੂੰ ਐਮਐਲਏ ਬਣਾਇਆ ਹੋਵੇ, ਜਿਸ ਦੀ ਟਿਕਟ ਦੇ ਉੱਤੇ ਤੁਸੀਂ ਐਮਐਲਏ ਜਿੱਤੇ ਹੋਵੋ, ਜਿਹਦੇ ਚੋਣ ਨਿਸ਼ਾਨ ਦੇ ਉੱਤੇ ਤੁਸੀਂ ਐਮਐਲਏ ਬਣ ਕੇ ਆਏ ਹੋਵੋ, ਸੋ ਉਹਦੇ ਨਾਲ ਜੇ ਗੱਦਾਰੀ ਕਰਨੀ ਹੈ ਤਾਂ ਉਹ ਕੱਲੀ ਪਾਰਟੀ ਦੇ ਨਾਲ ਗੱਦਾਰੀ ਨਹੀਂ, ਉਹ ਆਪਣੇ ਜਿਹੜੇ ਹੈਗੀ ਆ ਵਿਧਾਨ ਸਭਾ ਕਿ ਉੱਥੇ ਦੇ ਜਿਹੜੇ ਲੋਕ ਆ ਉਹਨਾਂ ਦੇ ਨਾਲ ਵੀ ਗੱਦਾਰੀ ਹੋ ਜਾਂਦੀ ਹੈ। ਸੋ ਅਸੀਂ ਇਸ ਚੀਜ਼ ਨੂੰ ਬੇਸ਼ੱਕ ਜੇ ਗੱਲ ਕਰੀਏ ਕਿ ਇਸ ਚੀਜ਼ ਨੂੰ ਬਹੁਤ ਗੰਭੀਰਤਾ ਨਾਲ ਕਾਂਗਰਸ ਪਾਰਟੀ ਲੈ ਰਹੀ ਹੈ, ਡਿਸਪਲਿਨ ਭੰਗ ਹੋਣ ਨਹੀਂ ਦਿੱਤਾ ਜਾਏਗਾ। ਗੱਲ ਉਹਨਾਂ ਨੂੰ ਆਪਣੇ ਭੇਚੇ ਦੇ ਵਿੱਚ ਲੈ ਰਹੀ ਹੈ। ਭਾਜਪਾ ਜਿਹੜੀ ਹੈ ਕਿ ਉਹ ਪਾਰਟੀ ਦੇ ਜਿਹੜੇ ਲੋਕਾਂ ਦਾ ਮੈਂਡੇਟ ਹੈ, ਇੱਥੇ ਕਾਂਗਰਸ ਪਾਰਟੀ ਦਾ ਨਹੀਂ ਮੈਂਡੇਟ ਤੋੜ ਰਹੀ ਭਾਜਪਾ ਲੋਕਾਂ ਦਾ, ਹਿਮਾਚਲ ਦੇ ਲੋਕਾਂ ਨੇ ਜਿਹੜਾ ਮੈਂਡੇਟ ਦਿੱਤਾ ਹੋਇਆ 40 ਐਮਐਲਏਆਂ ਦਾ, ਉਹਨੂੰ ਤੋੜਨ ਦੀ ਕੋਸ਼ਿਸ਼ ਕਰ ਰਹੀ ਹੈ, ਲੋਕਤੰਤਰ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੀ ਹੈ ਔਰ ਹਿਮਾਚਲ ਦੇ ਲੋਕਾਂ ਦੇ ਨਾਲ ਧੋਖਾ ਕਰਨ ਦੀ ਗੱਲ ਕਰ ਰਹੀ ਹੈ। ਜਿੱਥੇ ਗੱਲ ਆ ਜਾਂਦੀ ਹੈ, ਜਿਵੇਂ ਕਿ ਭਾਜਪਾ ਦੇ ਬੁਲਾਰੇ ਗੱਲ ਕਰ ਰਹੇ ਸੀਗੇ, ਸਭ ਤੋਂ ਵੱਡੀ ਗੱਲ ਇਹਨਾਂ ਨੇ ਕੀਤੀ ਕਿ ਰਾਮ ਜੀ ਦੀ ਗੱਲ ਕੀਤੀ ਕਿ ਰਾਮ ਭਗਵਾਨ ਦਾ ਕੌਣ ਵਿਰੋਧੀ ਹੋ ਸਕਦਾ ਪੂਰੇ ਭਾਰਤ ਦੇ ਵਿੱਚ। ਇਹ ਮੈਨੂੰ ਇੱਕ ਚੀਜ਼ ਦੱਸ ਦੇਣ ਕਿ ਰਾਮ ਰਾਜ ਦਾ ਫਲਸਫਾ ਕੀ ਹੈ?
ਅਭਿਸ਼ੇਕ ਮਨੂ ਸਿੰਘ ਵੀ
ਜਿਹੜੇ ਰਾਮ ਰਾਜ ਦੀ ਗੱਲ ਕਰ ਰਹੇ ਆ ਆਪਾਂ, ਜਿਹੜੇ ਰਾਮ ਭਗਵਾਨ ਦੀ ਗੱਲ ਕਰ ਰਹੇ ਆ ਕਿ ਰਾਮ ਭਗਵਾਨ ਦੇ ਰਾਜ ਦਾ ਫਲਸਫਾ ਕੀ, ਉਹ ਇਹ ਕਹਿੰਦਾ ਕਿ ਲੋਕਾਂ ਨੂੰ ਤੋੜ ਦਿਓ, ਲੋਕਾਂ ਦੇ ਮੈਂਡੇਟ ਨੂੰ ਥੱਲੇ ਸੱਟ ਦਿਓ।
ਜਿਹੜਾ ਵਿਰੋਧ 'ਚ ਹੀ ਖੜ ਗਿਆ ਸੀ ਜਾ ਕੇ।
ਇਹ ਕੀ ਕੀ ਇਹ ਉਹ ਚੀਜ਼ ਉਧਰ ਨੂੰ ਲੈ ਕੇ ਜਾਂਦੀ ਹੈ?
ਜੀ ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ, ਜਸਪ੍ਰੀਤ ਹੋਣਾ ਨੇ ਗੱਲ ਤਾਂ ਬਿਲਕੁਲ ਠੀਕ ਕੀਤੀ ਆ। ਇਹ ਗੱਲ ਆਉਂਦੀ ਵੀ ਆ ਕਿ ਕਿਉਂ ਭਾਰਤੀ ਜਨਤਾ ਪਾਰਟੀ ਸਿਰਫ ਤੇ ਸਿਰਫ ਰਾਮ ਜਨਮ ਭੂਮੀ ਦਾ ਜਾਂ ਅਯੋਧਿਆ ਦਾ ਸਹਾਰਾ ਬਹੁਤ ਵੱਡੇ ਪੱਧਰ ਤੇ ਲੈਣ ਦੀ ਕੋਸ਼ਿਸ਼ ਕਰਦੀ ਪਈ ਆ, ਜਦੋਂ ਕਿ ਸਾਡਾ ਜਿਹੜੀ ਜਿਹੜੀ ਸਰਕਾਰ ਹੈ ਜਾਂ ਪਾਰਟੀਆਂ ਨੇ ਉਹ ਲੋਕਾਂ ਵਾਸਤੇ ਹੈ। ਧਰਮ ਨੂੰ ਆਪਣਾ ਕਿਸੇ ਪਾਰਟੀ ਦਾ ਕੋਈ ਵੀ ਧਰਮ ਹੋ ਸਕਦਾ ਉਹਨਾਂ ਦੇ ਲੋਕਾਂ ਦਾ, ਪਰ ਇਹ ਸਵਾਲ ਉੱਠਦੇ ਪਏ ਹੈਗੇ ਆ।
ਨਹੀਂ, ਮੈਂ ਜਵਾਬ ਦਿੰਦਾ ਔਰ ਮੈਂ ਇਹ ਵੀ ਬੇਨਤੀ ਕਰੂੰਗਾ ਕਿ ਨਰਵਾਲ ਜੀ ਵਿਚਾਲੇ ਮੈਨੂੰ ਟੋਕਣ ਨਾ।
ਬਿਲਕੁਲ ਨਹੀਂ ਟੋਕਣਗੇ, ਤੁਸੀਂ ਵੀ ਨਾ ਟੋਕਿਓ ਉਹਨਾਂ ਨੂੰ ਜੀ।
ਦੇਖੋ, ਜਿਹੜੇ ਇਹਨਾਂ ਨੇ ਪਾਪ ਕੀਤੇ ਆ ਨਾ ਜੀ, ਅਸੀਂ ਤਾਂ ਦੇਖਿਆ, ਅਸੀਂ ਤਾਂ ਸਾਰੇ ਰਾਮ ਭਗਤ ਖੜਦੇ ਰਹੇ ਆ ਮਾਨਯੋਗ ਸੁਪਰੀਮ ਕੋਰਟ 'ਚ ਜਾ ਕੇ, ਔਰ ਇਹਨਾਂ ਦਾ ਕਪਿਲ ਸਿੱਬਲ, ਇਹਨਾਂ ਦਾ ਇਹ ਸਿੰਘ ਵੀ ਸੁੰਘ ਵੀ, ਇਹ ਸਾਰੇ ਜਾ ਜਾ ਕੇ ਉੱਥੇ ਕਹਿੰਦੇ ਹੁੰਦੇ ਸੀ ਭਗਵਾਨ ਰਾਮ ਕਾਲਪਨਿਕ ਹੈ। ਇਹਨਾਂ ਦੀ ਹਿੰਮਤ ਦੇਖੋ, ਇਹ ਸੋਚ ਕੇ ਦੇਖੋ ਕਿੰਨੇ ਨੇ ਕਿੱਥੋਂ ਤੱਕ ਇਹਨਾਂ ਨੇ ਲੋਕਾਂ ਨਾਲ ਧਰੋਹ ਕਮਾਇਆ।
ਦੇਖੋ ਦੇਖੋ, ਲੋਕਾਂ ਨੂੰ ਤੁਸੀਂ ਭਟਕਾਉਣ ਦੀ ਕੋਸ਼ਿਸ਼ ਕਰ ਰਹੇ ਹੋ।
ਔਰ ਹੁਣ ਖੜੋ, ਵੇਖੋ ਵੇਖੋ, ਹੁਣ ਮੈਨੂੰ ਬੋਲਣ ਦਿਓ, ਹੁਣ ਬੋਲਣ ਦਿਓ।
ਕਿੱਥੇ ਹੈ, ਕਿੱਥੇ ਕਾਲਪਨਿਕ, ਕਿੱਥੇ ਕਿਹਾ ਹੈ? ਨਹੀਂ, ਤੁਸੀਂ ਜਦੋਂ ਗੱਲ ਗਲਤ ਕਰੋਗੇ,
ਕਾਲਪਨਿਕ ਕਹਿੰਦੇ, ਕਾਲਪਨਿਕ ਕਿੱਦੇ ਗਿਆ ਆ?
ਇੱਕ ਮਿੰਟ,
ਮੈਨੂੰ ਹਾਸਾ ਆਉਂਦਾ, ਜੁੰਮਾ ਜੁੰਮਾ ਕੱਲ ਆਏ ਹੋਣੇ ਨਰਵਾਲ ਜੀ ਕਾਂਗਰਸ ਚ।
ਤੁਸੀਂ ਜਿਹੜੀ ਗੱਲ ਕਰ ਰਹੇ ਹੋ, ਤੁਸੀਂ ਇੱਕ ਗੱਲ ਦੱਸੋ ਕਿ ਡੈਮੋਕ੍ਰੇਸੀ ਦੇ ਵਿੱਚ ਧਰਮ ਦੇ ਆਧਾਰ ਤੇ ਪਾਰਟੀ ਬਣਦੀ ਹੈ?
ਉਹ ਤੁਸੀਂ ਕਾਲਪਨਿਕ ਕਹਿ ਚੁੱਕੇ ਹੋ, ਹੁਣ ਖੜੋ।
ਕੀ ਤੁਹਾਡੀ ਪਾਰਟੀ ਧਰਮ ਆਧਾਰ ਤੇ ਹੈ?
ਐਦਾਂ ਨਹੀਂ, ਸੱਚ ਸੱਚ ਤਾਂ ਸੱਚ ਹੈ,
ਇੱਕ ਮਿੰਟ, ਇੱਕ ਮਿੰਟ।
ਕਮਾਲ ਦੀਆਂ ਗੱਲਾਂ ਕਰ ਰਹੇ ਹੋ।
ਸੱਚ ਤਾਂ ਸੱਚ, ਇਹ
ਇਹ ਕੁਲਦੀਪ ਜੀ,
ਨਹੀਂ ਨਹੀਂ, ਦੇਖੋ
ਸੱਚ ਕੌੜਾ ਜ਼ਰੂਰ ਹੈ।
ਧਾਲੀਵਾਲ ਜੀ, ਇਹ ਕਦੋਂ ਦੀ ਗੱਲ ਹੈ ਜਦੋਂ ਕਾਂਗਰਸ ਨੇ ਗੱਲ ਕਹੀ ਹੈ?
ਦੇਖੋ, ਧਾਲੀਵਾਲ ਸਾਹਿਬ ਜਿਹੜੀ ਗੱਲ ਕਰ ਰਹੇ ਨੇ, ਕਿਸੇ ਦਾ ਕਰੈਕਟਰ ਅਸੈਸੀਨੇਸ਼ਨ, ਕਿਸੇ ਦਾ ਕਰੈਕਟਰ ਅਸੈਸੀਨੇਸ਼ਨ ਕਰਨ ਦੀ ਕੋਸ਼ਿਸ਼ ਕਰ ਰਹੇ ਨੇ,
ਇਹ YouTube ਮੈਂ ਕਰ ਦਿੰਦਾ, ਕੋਈ ਗੱਲ। ਹੁਣ ਇੱਕ ਮਿੰਟ ਜ਼ਿਆਦਾ ਚੁੱਪ ਕਰਾਓ ਜੀ ਇਹਨਾਂ ਨੂੰ, ਫਿਰ ਮੈਂ ਵਿੱਚ
ਤਾਂ
ਲੀਡਰਾਂ ਦਾ ਕਰੈਕਟਰ
ਬੋਲੂੰਗਾ,
ਜਸਪ੍ਰੀਤ ਜੀ, ਇੱਕ ਮਿੰਟ, ਜਸਪ੍ਰੀਤ ਜੀ,
ਅਸੈਸੀਨੇਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਮੈਂ ਵਿੱਚ ਬੋਲੂੰਗਾ ਜਸਪ੍ਰੀਤ ਜੀ, ਮੈਂ ਵਿੱਚ ਬੋਲੂੰਗਾ, ਬਾਅਦ ਚ ਜਵਾਬ ਦੇ ਦਿਓ।
ਜਸਪ੍ਰੀਤ ਜੀ, ਮੈਂ ਤੁਹਾਡੇ ਕੋਲੇ ਵੀ ਆਉਣਾ, ਧਾਲੀਵਾਲ ਨੂੰ ਬੋਲ ਲੈਣ ਦਿਓ ਇੱਕ ਮਿੰਟ।
ਹਾਂ, ਔਰ
ਇਹ ਕਦੋਂ ਦੀ ਗੱਲ ਹੈ ਜੀ ਕਿ ਉਹਨਾਂ ਨੇ ਕਾਲਪਨਿਕ ਰਾਮ ਨੂੰ ਕਿਹਾ?
ਇਹ ਲੋਕ ਸਭਾ ਚ ਸੋਨੀਆ ਗਾਂਧੀ ਜੀ ਨੇ ਵੀ ਕਿਹਾ, ਸੋਨੀਆ ਗਾਂਧੀ ਜੀ ਨੇ ਲੋਕ ਸਭਾ ਚ ਕਿਹਾ ਔਰ ਇਹਨਾਂ ਨੇ ਸੁਪਰੀਮ ਕੋਰਟ ਚ ਕਿਹਾ, ਆਹੀ ਅਭਿਸ਼ੇਕ ਮਨੂ ਸਿੰਘਵੀ ਨੇ ਵੀ ਕਿਹਾ।
ਜੀ?
ਔਰ ਮੈਂ ਜਿਹੜੀ ਗੱਲ ਰੱਖੀ ਆ, ਮੈਂ ਤੱਥਾਂ ਨਾਲ ਪ੍ਰਮਾਣਿਤ
ਨਹੀਂ ਨਹੀਂ, ਦੇਖੋ, ਇਹ
ਮੈਂ ਜਸਪ੍ਰੀਤ ਜੀ ਤੁਹਾਡੇ ਕੋਲੇ ਆਉਣਾ,
ਯਾਰ
ਨਹੀਂ ਨਹੀਂ
ਇੱਕ ਮਿੰਟ ਆਉਣਾ।
ਬੋਲ ਲੈਣ ਦਿਓ,
ਅਮਰਜੀਤ ਜੀ, ਇਹ ਕਰੈਕਟਰ ਅਸੈਸੀਨੇਸ਼ਨ ਸੋਨੀਆ ਗਾਂਧੀ ਤੱਕ ਪਹੁੰਚ ਗਿਆ। ਕਿਹੜੀਆਂ ਗੱਲਾਂ ਕਰ ਰਹੇ ਹੋ ਤੁਸੀਂ?
ਉਹ ਬੋਲ ਲੈਣ ਦਿਓ, ਉਹ ਬੋਲ ਲੈਣ ਦਿਓ।
ਭਾਰਤ ਵਿੱਚ ਰਹਿੰਦੇ ਹੋ ਔਰ ਭਾਰਤ ਵਿੱਚ ਰਾਮ ਭਗਵਾਨ ਦੇ ਖਿਲਾਫ ਬੋਲਣ ਵਾਲੇ ਨੂੰ ਲੋਕ ਬਖਸ਼ਣਗੇ?
ਤਾਂ ਵੀਡੀਓ ਪਏ ਆ, ਉਹ ਤਾਂ
ਕਿਹੜੀਆਂ ਗੱਲਾਂ ਕਰ ਰਹੇ ਹੋ ਤੁਸੀਂ?
ਆਏ ਹਾਏ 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 ਹਾਏ, ਤਾਂ ਹੀ ਤਾਂ ਤੁਹਾਡਾ ਬੁਰਾ ਹਾਲ ਹੋਇਆ,
ਕਿਹੜੀਆਂ ਗੱਲਾਂ ਕਰ ਰਹੇ ਹੋ?
ਦੇਖੋ
ਤਾਂ ਹੀ ਤਾਂ ਤੁਸੀਂ ਪਿਛੜ ਗਏ, ਤੁਸੀਂ ਬੋਲ ਬੋਲ ਕੇ ਪਛੜੇ ਹੋ।
ਡੈਮੋਕ੍ਰੇਸੀ ਹੈ, ਕੀ ਡੈਮੋਕ੍ਰੇਸੀ ਹੈ? ਤੁਸੀਂ ਦੱਸੋ, ਤੁਸੀਂ ਕਿਸਾਨਾਂ ਦੀ ਗੱਲ ਕੀਤੀ?
ਅੱਜ ਚੱਲ ਆਓ ਕਰੋ, ਅੱਜ ਹੀ ਕਹਿ ਰਹੇ ਹੋ ਜੈ ਸ਼੍ਰੀ ਰਾਮ, ਅੱਜ ਹੀ ਕਹਿ ਰਹੇ ਹੋ, ਓਏ ਅੱਜ ਹੀ ਕਹਿ ਰਹੇ ਹੋ ਜੈ ਸ਼੍ਰੀ ਰਾਮ, ਬੋਲੋ ਜੈ ਸ਼੍ਰੀ ਰਾਮ,
ਤੁਸੀਂ ਪੰਜਾਬ 'ਚ ਰਹਿ ਕੇ ਕਿਸਾਨਾਂ ਦੀ ਗੱਲ ਕੀਤੀ? ਤੁਸੀਂ ਇਹ ਦੱਸੋ ਕਿ ਜਿਹੜੀ ਹਿਮਾਚਲ ਦੇ ਜਿਹੜੀ ਹਰਿਆਣੇ ਦੇ ਵਿੱਚ
ਦੇਖੋ ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ,
ਅੱਜ ਹੀ ਕਹਿ ਰਹੇ ਹੋ।
ਗੰਨਾ ਬੋਰੀ 'ਚ ਪਾ ਭੇਜਿਆ।
ਓਏ
ਜਸਪ੍ਰੀਤ ਜੀ, ਧਾਲੀਵਾਲ ਸਾਹਿਬ, ਇੱਕ ਮਿੰਟ, ਮੇਰੀ ਗੱਲ ਸੁਣੋ ਦੋਨੋਂ, ਮੇਰੀ ਦੋਨਾਂ ਨੂੰ ਬੇਨਤੀ ਹੈ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਧਾਲੀਵਾਲ ਸਾਹਿਬ, ਦੇਖੋ, ਕੋਈ ਜੈ ਸ਼੍ਰੀ ਰਾਮ ਕਵੇ ਚਾਹੇ ਨਾ ਕਵੇ, ਇਹ ਉਹਦੀ ਮਰਜ਼ੀ ਹੈ। ਕਿਸੇ ਨੂੰ ਆਪਾਂ ਨਹੀਂ ਕਹਿ ਸਕਦੇ ਕਿ ਤੁਸੀਂ ਇੱਥੇ ਬੋਲਦੇ ਹੋ। ਅਸੀਂ ਰਾਮ ਦੇ, ਈਸਾ ਦੇ, ਮੁਹੰਮਦ ਦੇ, ਗੁਰੂਆਂ ਦੇ, ਕਿਸੇ ਦੇ ਖਿਲਾਫ ਨਹੀਂ, ਅਸੀਂ ਨਹੀਂ ਕਿਸੇ ਦੇ ਖਿਲਾਫ ਹੈਗੇ ਜੀ। ਆਪਾਂ ਜਵਾਬ ਲੈ ਲੈਂਦੇ ਉਹਨਾਂ ਦਾ।
ਜਵਾਬ ਦੇ ਦੇਣ। ਹਾਂ, ਉਹ ਕਹਿੰਦੇ ਨਹੀਂ ਕਹਿਣਾ ਮੈਂ।
ਨਹੀਂ ਨਹੀਂ, ਇਹ ਗੱਲ ਨਹੀਂ ਹੈਗੀ। ਨਹੀਂ ਤੇ ਨਾ ਵਾਲੀ ਇੱਥੇ ਅਸੀਂ ਇਸ ਡਿਬੇਟ 'ਚ ਪੈਂਦੇ ਹੀ ਨਹੀਂ ਹੈਗੇ। ਆਪਣਾ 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 ਆਪਣੀ ਇਹ ਗੱਲ ਹੈ ਹੀ ਨਹੀਂ, ਇਸ ਗੱਲ ਤੇ ਬਿਲਕੁਲ ਨਹੀਂ ਆਣਾ।
ਸਾਹਮਣੇ ਬੈਠੇ ਆ,
ਗੱਲ ਇਹ ਆ ਆਪਣੇ ਮੈਂ ਚਾਹੁੰਦੀ ਜੀ, ਤੁਸੀਂ ਕਰ ਲਓ, ਜਲਦੀ ਕਰ ਲਓ, ਮੈਂ ਫਿਰ ਜੀ,
ਕਰ ਲਾਂ ਕਰ ਦਿਓ ਜੀ ਗੱਲ। ਹਾਂ ਇਹ ਹਾਂ, ਇਹਨਾਂ ਨੇ ਵਿਚਾਲੋਂ ਡਿਸਟਰਬ ਕੀਤਾ, ਮੈਂ ਇਹਨਾਂ ਨੂੰ ਵੀ ਡਿਸਟਰਬ ਕਰੂੰਗਾ ਹੁਣ। ਮੈਂ
ਨਹੀਂ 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 ਨਹੀਂ, ਪਲੀਜ਼ ਜੀ।
ਦੇਖੋ, ਇਹਨਾਂ ਨੇ ਜਿਹੜਾ ਮੈਂ ਗੱਲ ਰੱਖ ਰਿਹਾ ਸੀ ਕਿ ਉਹ ਕਾਰਨ ਹੈ ਇਹ ਜਿਹੜੇ ਜਿੰਨੇ ਵੀ ਕਾਂਗਰਸੀ ਵਰਕਰ ਹੈ, ਭਾਵੇਂ ਉਹ ਕਾਉਂਸਲਰ ਹੈ ਕਿਤੇ, ਭਾਵੇਂ ਉਹ ਐਮਐਲਏ ਹੈ ਕਿਤੇ, ਔਰ ਇਹਨਾਂ ਬੰਦਿਆਂ ਦੇ ਖਾਸ ਤੌਰ ਤੇ ਜਿਹੜੇ ਜਿਹੜੇ ਬੰਦੇ ਖੜੇ ਰਹੇ ਆ ਜਾ ਕੇ ਭਗਵਾਨ ਰਾਮ ਦੇ ਖਿਲਾਫ, ਉਹਨਾਂ ਦੇ ਮੰਦਿਰ ਦੇ ਖਿਲਾਫ, ਉਹਨਾਂ ਦੇ ਖਿਲਾਫ ਬਗਾਵਤ ਇਹਨੂੰ ਪਛਾਣਨੀ ਚਾਹੀਦੀ ਹੈ। ਉਹਦਾ ਭਾਜਪਾ ਤੇ ਇਲਜ਼ਾਮ ਲਾਉਣਾ ਔਰ ਫਿਰ ਦੁਚਿੱਤੀ 'ਚ ਰਹਿਣਾ, ਐਸ ਪਾਲੇ 'ਚ ਵੀ ਤੇ ਉਸ ਪਾਲੇ 'ਚ ਵੀ, ਜਿਵੇਂ ਅਕਾਲੀ ਦਲ ਦੇ ਬੁਲਾਰੇ ਨੇ ਗੱਲ ਰੱਖੀ ਹੈ, ਇਹ ਦੋਵੇਂ ਪਾਸੇ ਹੈ ਵੀ ਕਿਤੇ ਜ਼ਿਆਦਾ ਵੀ ਆਪਦੇ ਵਿਧਾਇਕਾਂ ਦੇ ਖਿਲਾਫ ਨਾ ਬੋਲ ਜੀਏ, ਕੱਲ ਨੂੰ ਕਿਤੇ ਸਾਡੇ ਵੱਲ ਨਾ ਆ ਜਾਣ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।